ਗਰਮੇ ਅਰਜ਼ ਕਰਾਂ ਨਿੰਦਾ ਕਿਸ ਨੂੰ ਕਹਿੰਦੇ ਨੇ ਫੁੱਲ ਨੂੰ ਕੰਡਾ ਕਹਿਣਾ ਨਿੰਦਾ ਕੰਡੇ ਨੂੰ ਫੁੱਲ ਕਹਿਣਾ ਖੁਸ਼ਾਮਦ ਹੈ ਫੁੱਲ ਨੂੰ ਫੁੱਲ ਕਹਿਣਾ ਕੰਡੇ ਨੂੰ ਕੰਡਾ ਕਹਿਣਾ ਸੱਚ ਹੈ ਸਚਾਈ ਹੈ ਪਰ ਮਨੁੱਖ ਅਧੂਰਾ ਸੱਚ ਬੋਲਦਾ ਹੈ ਫੁੱਲ ਨੂੰ ਫੁੱਲ ਕਹਿ ਦਿੰਦਾ ਹੈ ਖੰਡੇ ਨੂੰ ਕੰਡਾ ਨਹੀਂ ਕਹਿੰਦਾ ਉਹਨੂੰ ਪਤਾ ਹੈ ਕੰਡੇ ਨੂੰ ਕੰਡਾ ਆਖਿਆ ਤੇ ਚੁਬੇਗਾ ਜ਼ਾਲਮ ਨੂੰ ਜ਼ਾਲਮ ਨੇ ਕਹਿੰਦਾ ਦੁਨੀਆਂ ਦੇ ਜ਼ਾਲਮ ਨੂੰ ਕੋਈ ਸੂਰਬੀਰ ਹੋਵੇਗਾ ਜਿਹੜਾ ਜ਼ਾਲਮ ਕਹੇਗਾ ਔਰੰਗਜ਼ੇਬ ਦੇ ਐਲਕਾਰਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਿਆ ਤੁਹਾਡੇ ਹੱਥ ਦੇ ਵਿੱਚ ਮਾਲਾ ਚੰਗੀ ਲੱਗਦੀ ਏ ਤਲਵਾਰ ਨਹੀਂ ਬੰਦੂਕ ਚੰਗੀ ਨਹੀਂ ਲੱਗਦੀ ਤੁਸੀਂ ਗੁਰਨਾਮਿਕ ਦੀ ਗੱਦੀ ਦੇ ਵਾਰਿਸ ਹੋ ਤੇ ਇਹ ਬੰਦੂਕ ਸੁੱਟ ਦੇ ਤਲਵਾਰ ਸੁੱਟ ਦੋ ਪਤਾ ਉਹ ਤੇ ਸਤਿਗੁਰੂ ਕੀ ਕਹਿੰਦੇ ਮੈਂ ਉਹਨਾਂ ਦੇ ਬੋਲੇ ਉਹਨਾਂ ਦੀ ਬਾਣੀ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ जफरनामा बलाचार गे द्रम्या आमदम तो तीरो आमदम मैं लाचार होके मजबूर होके तलवार चुकी है खुशी नाल नहीं चुकी माला जपनी जपानी मेरी खुशी है तलवार चलानी मेरी मजबूरी है तलवार जो मैं उठाई है ये मेरी मजबूरी है की मजबूरी है ਚੋਂ ਕਾਰਜ਼ ਹਮਾ ਹੇਲਤੇ ਦਰਗੁਇਸਤ ਹਲਾਲਸ ਤ ਬੁਰਦੰਬ ਸ਼ਮਸ਼ੇਰ ਦਸਤ ਮੈਂ ਹੱਥ ਜੋੜ ਕੇ ਕਿਸੇ ਜ਼ਾਲਮ ਦੇ ਪੈਰਾਂ ਨੂੰ ਰੋਕਣਾ ਚਾਹਾਂ ਬਈ ਰੁਕ ਜਾ ਤੇਰੇ ਪੈਰਾਂ ਥੱਲੇ ਮਜ਼ਲੂਮ ਗਰੀਬ ਲਿਟਾੜੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਤੇ ਜੇ ਉਹ ਆਪਣੇ ਕਦਮ ਰੋਕੇ ਨਾ ਜੋ ਉਹਦੇ ਪੈਰਾਂ ਨੂੰ ਤੋੜ ਕੇ ਵੀ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਗੁਰੂ ਗੋਬਿੰਦ ਸਿੰਘ ਚੌਂਕਾਰਸ ਹਮਾ ਹੇਲਤੇ ਦਰਗੁਯਸ ਹਲਾਲ ਹਸਤ ਬੁਰਦੰਬ ਸ਼ਮਸ਼ੇਰ ਦਸ ਹਲਾਲ ਹੈ ਜਾਇਜ਼ ਹੈ ਉਸ ਜ਼ਾਲਮ ਦੇ ਕਦਮਾਂ ਨੂੰ ਰੋਕਣ ਵਾਸਤੇ ਤਲਵਾਰ ਚੁੱਕ ਲੈਣਾ ਸ਼ਸਤਰ ਚੁੱਕ ਲੈਣਾ ਸ਼ਸਤਰ ਜ਼ਾਲਮ ਵੀ ਚੁੱਕਦਾ ਹੈ ਸ਼ਸਤਰ ਸੰਤ ਵੀ ਚੁੱਕਦਾ ਹੈ ਜ਼ਾਲਮ ਸ਼ਸਤਰ ਚੁੱਕਦਾ ਹੈ ਗਰੀਬ ਨੂੰ ਮਾਰਨ ਵਾਸਤੇ ਸੰਤ ਸ਼ਸਤਰ ਚੁੱਕਦਾ ਹੈ ਗਰੀਬ ਨੂੰ ਬਚਾਉਣ ਵਾਸਤੇ ਮਜ਼ਲੂਮ ਨੂੰ ਬਚਾਉਣ ਵਾਸਤੇ ਹੁੰਦਾ ਤੇ ਦੋਆ ਕੁੱਲ ਸ਼ਸਤਰ ਹੈ ਜਿਵੇਂ ਛੁਰਾ ਕਾਤਲ ਕੋਲ ਵੀ ਹੈ ਛੁਰਾ ਡਾਕਟਰ ਕੋਲ ਵੀ ਹੈ ਕਾਤਲ ਨੇ ਛੁਰਾ ਮਾਰਿਆ ਕਿਸੇ ਨੂੰ ਅਗਲਾ ਬਚ ਗਿਆ ਮਰਿਆ ਨਹੀਂ ਤਾਂ ਵੀ ਇਰਾਦਾ ਕਤਲ ਦਾ ਮੁਕਦਮਾ ਤੇ ਉਸਤੇ ਬਣਦਾ ਹੀ ਹੈ ਪਰ ਡਾਕਟਰ ਨੇ ਆਪਰੇਸ਼ਨੇ ਕੀ ਕਰਦੇ ਆ ਚਾਕੂ ਚਲਾਏ ਨੇ ਮਰੀਜ਼ ਨਹੀਂ ਬਚਿਆ ਮਰ ਗਿਆ ਤਾਂ ਵੀ ਡਾਕਟਰ ਤੇ ਕਤਲ ਦਾ ਮੁਕੱਦਮਾ ਨਹੀਂ ਚੱਲ ਸਕਦਾ ਕਿਉਂ ਉਹ ਤੇ ਛੁਰੇ ਦੇ ਚੋਂ ਜ਼ਿੰਦਗੀ ਲਭ ਰਿਆ ਸੀ ਮਰੀਜ਼ ਦੀ ਇਹ ਗੱਲ ਵੱਖਰੀ ਉਹ ਮਰ ਗਿਆ ਕਾਤਲ ਛੁਰੇ ਦੇ ਚੋਂ ਅਗਲੇ ਦੀ ਮੌਤ ਲਭ ਰਿਆ ਸੀ ਇਹ ਗੱਲ ਵੱਖਰੀ ਕਿ ਉਹ ਬਚ ਗਿਆ ਗੱਲ ਸਾਰੀ ਇਰਾਦੇ ਦੀ ਆਉਂਦੀ ਹੈ ਡਾਕਟਰ ਦਾ ਇਰਾਦਾ ਹੀ ਨਹੀਂ ਸੀ ਮਾਰਨ ਦਾ ਮਰ ਗਿਆ ਗੱਲ ਵੱਖਰੀ ਸੰਤ ਦੇ ਹੱਥ ਦੇ ਜਦ ਤਲਵਾਰ ਆਉਂਦੀ ਹੈ ਉਹ ਡਾਕਟਰ ਦੇ ਹੱਥ ਦਾ ਛੁਰਾ ਹੈ ਔਰ ਜ਼ਾਲਮ ਦੇ ਹੱਥ ਦੇ ਜਦ ਤਲਵਾਰ ਹੁੰਦੀ ਹੈ ਉਹ ਕਾਤਲ ਦੇ ਹੱਥ ਦਾ ਛੁਰਾ ਹੈ ਦੁਸ਼ਟਾਂ ਕੋਲ ਵੀ ਸ਼ਸਤਰ ਹੁੰਦੇ ਨੇ ਸੰਤਾਂ ਕੋਲ ਵੀ ਸ਼ਸਤਰ ਹੁੰਦੇ ਨੇ ਭਾਰਤ ਦੇ ਪ੍ਰਾਚੇਨ અવਤਾਰੀ ਪੁਰਸ਼ ਸਾਰੇ ਸ਼ਸਤਰਦਾਰੀ ਨੇ ਚਕਰ ਲਰ ਇੱਕ ਬੜਾ ਖੂਬਸੂਰਤ ਚਕਰ ਸੀ ਜਿਹਨੂੰ ਚਲਾਉਂਦੇ ਸਨ ਸ੍ਰੀ ਕ੍ਰਿਸ਼ਨ ਸ਼ਸਤਰ ਸੀ धनुषਦਾਰੀ ਸੰਨਰਾਮ ਗਦਾ ਸੀ ਹਨੂਮਾਨ ਕੋਲ ਤ੍ਰਿਸ਼ੂਲ ਰਖਦੇ ਸਨ ਸ਼ਿਵ ਜੀ ਸਾਰੇ ਚੋਟੀ ਦੇ ਪ੍ਰਾਚੀਨ અવਤਾਰੀ ਪੁਰਸ਼ ਸ਼ਸਤਰਦਾਰੀ ਸਨ ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼ਸਤਰ ਚੁਕਲੇ ਕਈ ਜਦ ਦੇ ਸਾਂ ਕਹਿ ਦੇਂਦ ਨੇ ਗੁਰੂ ਨੂੰ ਸ਼ਸਤਰ ਨਹੀਂ ਚੁਕਣੇ ਚਾਹੀਦੇ ਸਨ ਅਨਮਤੀਏ ਜਦ ਮੈਂ ਉਹਨਾਂ ਨੂੰ ਕਹਿਣਾ ਜੇ ਰਾਮ ਦਾ ਸ਼ਸਤਰ ਚੁਕਣਾ ਜਾਇਜ਼ ਹੈ ਕ੍ਰਿਸ਼ਨ ਦਾ ਰੱ ਸ਼ਸਤਰ ਚੁਕਣਾ ਜਾਇਜ਼ ਹੈ ਸ਼ਿਵ ਜੀ ਦਾ ਤ੍ਰਿਸ਼ੂਲ ਚੁਕਣਾ ਜਾਇਜ਼ ਹੈ ਕਿ ਤੁਹਾਨੂੰ ਸਿਰਫ ਗੁਰੂ ਗੋਬਿੰਦ ਸਿੰਘ ਦਾ ਸ਼ਸਤਰ ਚੁਕਣਾ ਜੋ ਹੈ ਗੈਰ ਲੱਗਦਾ ਹੈ ਫਜ਼ੂਲ ਲੱਗਦਾ ਹੈ ਉਹ ਸ਼ਸਤਰ ਨਾ ਉਠਦਾ ਤੇ ਅੱਜ ਭਾਰਤ ਦੇ ਵਿੱਚ ਇਹ ਗੀਤਾ ਰਾਮੈਣ ਦੀ ਕਥਾ ਹੀ ਨਹੀਂ ਹੋਣੀ ਸੀ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਛਾਏ ਜਾਂਦੀ ਇਕਤਾ ਅਨੇਕਤਾ ਬਿਲਾਏ ਜਾਂਦੀ ਸਾਰਾ ਅਫਗਾਨਿਸਤਾਨ ਬੁਦਿਸ਼ਟ ਸੀ ਅੱਜ ਨਹੀਂ ਹੈ ਸਾਰੇ ਦਾ ਸਾਰਾ ਰਸ਼ੀਆ ਸਨਾਤਨੀ ਸੀ ਤੇ ਬੁਦਿਸ਼ ਸੀ ਉਜ਼ਬੇਕਿਸਤਾਨ ਤਾਜਿਕਿਸਤਾਨ ਔਰ ਮੇਨਿਸਤਾਨ ਇਹ ਸਾਰੇ ਬੁੱਧਿਸ਼ ਸਨ ਅੱਜ ਨਹੀਂ ਨੇ ਇਰਾਨ ਦਾ ਆਰੀਆ ਸੀ ਸਨਾਤਨਵਾਦ ਸੀ ਅੱਜ ਨਹੀਂ ਹੈ ਔਰ ਇਸ ਤਰ੍ਹਾਂ ਇਹ ਕਾਫਲਾ ਇਹਨਾਂ ਮੁਲਕਾਂ ਨੂੰ ਲਿਤਾੜਦਾ ਹੋਇਆ ਜਦ ਭਾਰਤ ਦੇ ਚ ਪਹੁੰਚਿਆ ਕਾਮਯਾਬ ਨਹੀਂ ਹੋਇਆ ਕਾਰਨ ਪੂਰਨ ਤੌਰ ਤੇ ਕਾਮਯਾਬ ਨਹੀਂ ਹੋਇਆ ਕਾਰਨ ਇਹ ਲਿਖਦੇ ਨੇ ਕਵੀ ਸੰਤੋਖ ਸਿੰਘ ਜੀ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਂਦੀ ਹੋਵਤ ਕੋਚੇਲਤਾ ਕਤੇਬਨ ਕੁਰਾਨ ਕੇ ਪਾਪ ਹੀ ਪਰਪੱਕ ਜਾਤੇ ਧਰਮ ਦਸਕ ਜਾਤੇ ਬਰਨ ਗਰਕ ਜਾਤੇ ਸਹਿਤ ਵਿਦਾਨ ਕੇ ਦੇਵੀ ਦੇਵ ਦੇਹੂਰੇ ਸੰਤੋਖ ਸਿੰਘ ਦੂਰ ਹੋਤੇ ਕਿ ਕਦੋਂ ਦੇ ਮਿਟ ਜਾਣੇ ਦੇਵੀ ਦੇਵ ਦੇਹੂਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਟ ਜਾਤੀ ਕਥਾ 베ਦਨ ਪੁਰਾਨ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਮਸੂਰ ਮੂਰਤ ਨਾ ਹੋਤੀ ਜੋਪੇ ਕਰਣਾ ਨਿਦਾਨ ਕੀ ਐਸੀ ਬਖਸ਼ਿਸ਼ ਭਰੀ ਮੂਰਤੀ ਨਾ ਹੁੰਦੀ ਸਨਾਤਨੀ ਮੰਦਰ ਭਾਰਤ ਦੇ ਚ ਨਹੀਂ ਰਹਿਣੇ ਸਨ ਜਿਵੇਂ ਅਫਗਾਨਿਸਤਾਨ ਦੇ ਚ ਨਹੀਂ ਰਹੇ ਗੀਤਾ ਰਾਮੈਣ ਦੀ ਕਥਾ ਨਹੀਂ ਆਉਣੀ ਸੀ ਜਿਵੇਂ ਅਫਗਾਨਿਸਤਾਨ ਦੇ ਚ ਨਹੀਂ ਹੈ ਸਾਰੇ ਬੋਧੀ ਸਨ ਸਾਰੇ ਸਨਾਤਨੀ ਸਨ ਭਾਰਤ ਦੀ ਰੂਪਰੇਖਾ ਵੀ ਇਹ ਹੋ ਜਾਣੀ ਸੀ ਭਾਰਤ ਦੀ ਪ੍ਰਾਚਨਤਾ ਜੋ ਬਚੀ ਹੋਈ ਹੈ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਗੁਰਬਾਣੀ ਦਾ ਸਦਕਾ ਉਹਨਾਂ ਦੇ ਸ਼ਸਤਰ ਦਾ ਸਦਕਾ ਉਹਨਾਂ ਦੀ ਸੂਰਬੀਰਤਾ ਦਾ ਸਦਕਾ ਇੱਕ ਸੰਤ ਜਿਹਾ ਸ਼ਸਤਰ ਚੁੱਕਦਾ ਹੈ ਤਾਂ ਗਰੀਬ ਨੂੰ ਬਚਾਣ ਵਾਸਤੇ ਧਰਮ ਨੂੰ ਬਚਾਣ ਵਾਸਤੇ ਮਜ਼ਲੂਮ ਨੂੰ ਬਚਾਣ ਵਾਸਤੇ ਇੱਕ ਜ਼ਾਲਮ ਜਿਹਾ ਸ਼ਸਤਰ ਚੁੱਕਦਾ ਹੈ ਦੂਜੇ ਨੂੰ ਮਿਟਾਣ ਵਾਸਤੇ ਮਾਰਨ ਵਾਸਤੇ ਇਹ ਨਿਯਤ ਦੀ ਗੱਲ ਹੁੰਦੀ ਹੈ ਇਰਾਦੇ ਦੀ ਗੱਲ ਆਉਂਦੀ ਹੈ ਤਾਂ 6ਵਾਂ ਲੱਛਣ ਉਸ ਪਰਮਪੁਰਖ ਦਾ ਇਹ ਆਉਂਦਾ ਹੈ ਕਿਸੇ ਦੀ ਗੱਲ ਘਟਾ ਕੇ ਨਹੀਂ ਕਰਦਾ ਕਿਸੇ ਨੂੰ ਭੰਡਦਾ ਨਹੀਂ ਕਿਸੇ ਨੂੰ ਪਿੱਛੇ ਸੋਟਣ ਦੀ ਕੋਸ਼ਿਸ਼ ਨਹੀਂ ਕਰਦਾ ਅਗਰ ਉਸ ਦੇ ਰੋਗ ਦਾ ਜ਼ਿਕਰ ਵੀ ਕਰਦਾ ਹੈ ਤਾਂ ਰੋਗ ਮਿਟਾਉਣ ਵਾਸਤੇ ਪਰ ਨਿੰਦਾ ਨੈ ਸਰੋਤ ਸਰਵਣੰ ਆਪ ਤਿਆਗ ਸਗਲ ਰੇਣਕੇ ਖਟ ਲਖਣ ਪੂਰਨ ਪੁਰਖੇ ਨਾਨਕ ਨਾਮ ਸਾਧ ਸਵਜਨੇ ਇਹ 6 ਲਖਣ ਨੇ ਪੂਰਨ ਪੁਰਖ ਦੇ ਉਹਨੂੰ ਸਾਧੂ ਕਹਿੰਦੇ ਨੇ ਉਹਨੂੰ ਸੰਤ ਕਹਿੰਦੇ ਨੇ ਉਹਨੂੰ ਬ੍ਰਹਮ ਗਾਇਨੀ ਕਹਿੰਦੇ ਨੇ ਉਨੂੰ ਸੱਜਣ ਕਹਿੰਦੇ ਨੇ ਇਹਨਾਂ ਗੁਣਾਂ ਦਾ ਨਾਹੀਂ ਸੰਤ ਇਹਨਾਂ ਗੁਣਾਂ ਦਾ ਨਾਹੀਂ ਬ੍ਰਹਮ ਗਿਆਨੀ ਇਹਨਾਂ ਗੁਣਾਂ ਦਾ ਨਾਹੀਂ ਭਗਤ ਹੈ ਤੇ ਪੜ੍ਹ ਕੇ ਇੱਕ ਵਾਰ ਮੈਂ ਫਿਰ ਸੁਣਾ ਦਿਆਂ ਤੇ ਸਮਾਪਤੀ ਪੂਰੇ ਦਾ ਪੂਰਾ ਸ਼ਲੋਕ ਤੁਹਾਨੂੰ ਸਰਵਨ ਕਰਾ ਦਿਆਂ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਬਤਰ ਪੂਰਣੇ ਗਿਆਨੰ ਸਮ ਦੁਖ ਸੁਖੰ ਜੋਗਤ ਨਿਰਮਲ ਨਿਰਵੈਰਣੇ ਧਿਆਲੰ ਸਰਬਤਰ ਜੀ ਪੰਜ ਦੋਖ ਬਿਵਰਜਤੇ भोजनं गोपाल कीर्तनंग अलिप माया जल कमल रहे थे उपदेश मित्र सतरे भगवंत भगल भावने पर निंदाने स्रोत सरवण आप त्याग सगल रेणके खट लक्षण पूर्ण पुरुख नानक नाम साध सवजन है ये छे लक्षण जद भी थानू किसी दिखाई देन ओ ब्रह्मगनी है पूर्ण पुरुख है जुड़ी हुई आत्मा है ਉਹ ਆਪਣੇ ਵਿੱਚ ਇਹ 6 ਲੱਛਣ ਰੱਖਦਾ ਹੈ